ਸੀਐਮ ਭਗਵੰਤ ਮਾਨ ਦੀ ਇੱਕ ਵੀਡੀਓ ਵਾਇਰਲ ਬਹੁਤ ਹੋ ਰਹੀ ਹੈ ਤੇ ਮਾਤਾ ਭੈਣਾਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਤੁਸੀਂ ਸੇਵ ਕਰ ਲਿਓ। ਸੇਵ ਕਰਕੇ ਜਦੋਂ ਤੁਹਾਡੇ ਕੋਲੇ ਭਗਵੰਤ ਮਾਨ ਆਉਂਦਾ ਜਾਂ ਉਹਨਾਂ ਦਾ ਕੋਈ ਐਮਐਲਏ, ਹੁਣ ਪਿੰਡਾਂ ਦੇ ਵਿੱਚ ਫਿਰਦੇ ਨੇ, ਵੱਡੀ ਸਿੱਖਿਆ ਕ੍ਰਾਂਤੀ ਦਾ ਇੱਕ ਉਦਘਾਟਨ ਕਰੀ ਜਾਂਦੇ ਨੇ, ਤੇ ਉਹ ਜਦੋਂ ਵੀ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ ਉਦਘਾਟਨ ਕਰਨ, ਆਹ ਵੀਡੀਓ ਨੂੰ ਸੇਵ ਕਰ ਲਿਓ ਤੇ ਭਗਵੰਤ ਮਾਨ ਨੂੰ ਦਿਖਾਈਓ। ਭਗਵੰਤ ਮਾਨ ਦੇ ਜਿਹੜੇ ਐਮਐਲਏ ਆਉਂਦੇ ਨੇ, ਉਹਨਾਂ ਨੂੰ ਵਾਰ-ਵਾਰ ਇਹ ਵੀਡੀਓ ਦਿਖਾਈਓ, ਪੁੱਛਿਓ ਕਿ ਸਾਡਾ 1000 ਰੁਪਇਆ ਕਿੱਥੇ ਆ। ਬਾਕੀ ਤੁਸੀਂ ਇਹ ਵੀਡੀਓ ਵੇਖ ਲਓ, ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਅਨਾਉਂਸ ਕਰਤਾ ਸੀ ਕਿ ਮਾਵਾਂ ਭੈਣਾਂ ਜਿਹੜੀਆਂ ਨੇ 18 ਸਾਲ ਤੋਂ ਉੱਪਰ ਪੰਜਾਬ ਦੇ ਵਿੱਚ ਜਿੰਨੀਆਂ ਵੀ, ਉਹਨਾਂ ਨੂੰ 1000 ਹਜ਼ਾਰ ਰੁਪਏ ਮਹੀਨਾ ਉਹਨਾਂ ਦੇ ਖਾਤੇ 'ਚ ਆ ਜਾਇਆ ਕਰੂ। ਜਿਉਂ ਲੱਗੇ ਸਾਨੂੰ ਭੰਡਣ, ਨਹੀਂ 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 ਨਹੀਂ, ਇਹ ਤਾਂ ਕੇਜਰੀਵਾਲ ਤਾਂ, ਇਹ ਤਾਂ ਭਗਵੰਤ ਮਾਨ, ਇਹ ਤਾਂ ਆਮ ਆਦਮੀ ਪਾਰਟੀ ਵਾਲੇ, ਇਹ ਤਾਂ ਮੁਫਤਖੋਰੀ, ਇਹ ਤਾਂ ਐ ਐ, ਇਹ ਪੈਸਾ ਕਿੱਥੋਂ ਆਊਗਾ? ਮੈਂ ਕਿਹਾ ਮੈਂ ਦੱਸ ਦਿੰਦਾ ਪੈਸਾ ਕਿੱਥੋਂ ਆਊਗਾ। 8200 ਕਰੋੜ ਰੁਪਏ ਦਾ ਬਜਟ ਹੈ ਜੀ। ਜੇ ਹਰ ਮਹਿਲਾ ਨੂੰ, ਮਾਂ ਨੂੰ, ਭੈਣ ਨੂੰ 1000 ਰੁਪਏ ਮਹੀਨੇ ਦਾ ਪਾਉਣਾ ਹੈ, 8200 ਕਰੋੜ ਰੁਪਇਆ। ਕੱਲੇ ਰੇਤੇ ਦੀ ਲੀਕੇਜ ਬੰਦ ਕਰ ਦੋ, 20,000 ਕਰੋੜ ਰੁਪਇਆ ਬਚ ਜਾਊਗਾ। ਉਹ ਚ 8200 ਕਰੋੜ ਨਾਲ ਮਾਵਾਂ ਭੈਣਾਂ ਦਾ ਸਨਮਾਨ ਕਰ।
ਹਾਂਜੀ, ਦੇਖ ਲਈ ਵੀਡੀਓ। ਮਾਨ ਕਹਿੰਦਾ ਸੀ ਮਾਤਾ ਭੈਣਾਂ ਨੂੰ 1000 ਰੁਪਏ ਦੇਣਾ ਕੋਈ ਬਾਹਲਾ ਸਾਨੂੰ ਔਖਾ ਨਹੀਂ, ਸਾਡੇ ਕੋਲੇ ਸਾਰਾ ਰੋਡ ਮੈਪ ਆ ਜਿਹੜਾ ਸਾਰਾ ਤਿਆਰ ਆ, ਜਦੋਂ ਸਾਡੀ ਸਰਕਾਰ ਬਣ ਗਈ ਨਾਲ ਦੀ ਨਾਲ ਅਸੀਂ ਉਹ ਸਾਰੀਆਂ ਗਰੰਟੀਆਂ ਸ਼ੁਰੂ ਕਰ ਦੇਣੀਆਂ। ਹੁਣ ਜੇ ਭਗਵੰਤ ਮਾਨ ਨੂੰ ਪੁੱਛੋ, ਉਹਨਾਂ ਦੇ ਐਮਐਲਏ ਨੂੰ ਪੁੱਛੋ, ਤੁਸੀਂ ਤਾਂ ਕਹਿੰਦੇ ਸੀ ਕਿ 8200 ਕਰੋੜ ਦਾ ਬਜਟ ਹੈ, ਜਿਹੜੀਆਂ 18 ਸਾਲ ਤੋਂ ਉੱਤੇ ਮਾਤਾ ਭੈਣਾਂ ਜਿਨ੍ਹਾਂ ਨੂੰ 1000 ਰੁਪਇਆ ਮਹੀਨਾ ਦੇਣਾ, 3 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਹਜੇ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ 1000 ਦੀ ਥਾਂ ਤੇ ਐਮਪੀ ਦੀਆਂ ਵੋਟਾਂ ਵੇਲੇ ਫਿਰ ਵਧਾ ਦਿੱਤਾ ਸੀ 100 ਰੁਪਇਆ, ਕਿ 1100 ਰੁਪਇਆ ਕਹਿ ਦਿੱਤਾ ਸੀ ਕਿ ਆਈ ਮਹੀਨੇ ਆਇਆ ਕਰੂਗਾ, ਕਿ ਉਹ 1100 ਰੁਪਇਆ ਕਿੱਥੇ ਆ? ਵੋਟਾਂ ਤੋਂ ਪਹਿਲਾਂ ਤਾਂ ਕਹਿੰਦੇ ਸੀ 1000 ਰੁਪਇਆ ਮਹੀਨਾ ਦੇਣਾ, ਤਾਂ 8200 ਕਰੋੜ ਦਾ ਜਿਹੜਾ ਬਜਟ ਹੈ ਕੋਈ ਬਾਹਲਾ ਔਖਾ ਨਹੀਂ, ਇਹਦਾ ਸਾਡੇ ਕੋਲ ਇੱਕ ਹੀ ਹੱਲ ਆ ਕਿ ਅਸੀਂ ਜਿਹੜਾ ਰੇਤਾ ਉਹਦੀ ਅਸੀਂ ਲੀਕੇਜ ਬੰਦ ਕਰ ਦਾਂਗੇ, ਉਹਦੀ ਲੀਕੇਜ ਅਸੀਂ ਰੋਕ ਦਿੱਤੀ, 20,000 ਕਰੋੜ ਦਾ ਫਾਇਦਾ ਹੋ ਜਾਣਾ। ਭਗਵੰਤ ਮਾਨ ਨੂੰ ਇੱਥੇ ਪੁੱਛਣਾ ਚਾਹੁੰਦੇ ਹਾਂ, ਜਿਹੜਾ ਤੁਸੀਂ ਰੇਤੇ ਦੀ ਲੀਕੇਜ ਕਹਿ ਰਹੇ ਸੀ ਅਸੀਂ ਰੋਕ ਦੇਣੀ ਹੈ 20,000 ਕਰੋੜ, ਮਤਲਬ ਕਹਿਣਾ ਸੌਖਾ ਨਹੀਂ, 20,000 ਕਰੋੜ ਤੁਸੀਂ ਮੂੰਹ ਹਿਲਾ ਦਿੱਤਾ ਸੀ। ਹਰ ਥਾਂ 'ਤੇ ਜਾ ਕੇ ਜਿੱਥੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਪ੍ਰੋਗਰਾਮ ਹੋਏ ਨੇ, ਹਰ ਥਾਂ 'ਤੇ ਜਾ ਕੇ ਆਹੀ ਗੱਲ ਕਹੀ ਹੈ ਕਿ 8200 ਕਰੋੜ ਦੇਣਾ ਸਾਨੂੰ ਕੋਈ ਬਾਹਲਾ ਔਖਾ ਨਹੀਂ, ਅਸੀਂ ਇਕੱਲੀ ਰੇਤੇ ਦੀ ਲੀਕੇਜ ਰੋਕ ਦੇਣੀ ਹੈ, 20,000 ਕਰੋੜ ਰੁਪਇਆ ਸਾਡੇ ਕੋਲੇ ਉਹਦਾ ਆ ਜਾਣਾ, ਉਹਦੇ 'ਚ ਅਸੀਂ ਮਾਤਾ ਭੈਣਾਂ ਨੂੰ ਦੇ ਦਿਆ ਕਰਨੇ ਆ ਕਿ ਇਹਨਾਂ ਦੀ ਪੈਸੇ ਆ, ਇਹਨਾਂ ਨੂੰ ਅਸੀਂ ਦੇ ਦੇਣੇ ਆ। ਹੁਣ 3 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਰੇਤਾ ਅੱਜ ਵੀ ਚੱਲ ਰਿਹਾ, ਕਿ ਰੇਤੇ ਦੀ ਲੀਕੇਜ ਭਗਵੰਤ ਮਾਨ ਨੇ ਰੋਕ ਦਿੱਤੀ ਜਾਂ ਉਹ 20,000 ਦੀ ਦੁੱਗਣੀ ਜਾਂ ਲਾ ਲਓ 40,000 ਕਰੋੜ ਰੁਪਇਆ ਭਗਵੰਤ ਮਾਨ ਕਿੱਥੇ ਲਾ ਰਿਹਾ? ਭਗਵੰਤ ਮਾਨ ਇਸ ਗੱਲ ਦਾ ਜਵਾਬ ਮਾਤਾ ਭੈਣਾਂ ਨੂੰ ਦਵੇ।
ਕਿ 20,000 ਕਰੋੜ ਦਾ ਤੁਸੀਂ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਅਸੀਂ ਲੀਕੇਜ ਰੋਕਤੀ ਰੇਤੇ ਦੀ ਆਜੂ, ਕਿ ਹੁਣ ਦੁੱਗਣਾ ਹੋ ਗਿਆ ਹੋਣਾ ਜਾਂ ਕਰ ਲਿਆ ਹੋਣਾ, ਕਿ 40,000 ਕਰੋੜ ਆ ਜਿਹੜਾ ਉਹ ਕਿੱਥੇ ਜਾ ਰਿਹਾ ਅੱਜ ਦੇ ਸਮੇਂ ਦੇ ਵਿੱਚ? ਉਹ ਰੇਤੇ ਦੀ ਲੀਕੇਜ ਤੁਸੀਂ ਰੋਕੀ ਆ ਜਾਂ ਨਹੀਂ ਰੋਕੀ, ਜਾਂ ਦੁੱਗਣੇ ਪੈਸੇ ਹੁਣ ਵਧੀਆ ਆਪਦੇ ਕਮਾ ਰਹੇ ਹੋ, ਪੰਜਾਬ 'ਤੇ ਹੋਰ ਕਰਜ਼ਾ ਮੋਟਾ ਜਿਹੜਾ ਚੜ੍ਹਾ ਰਹੇ ਹੋ? ਜਿਹੜਾ ਫੰਡ ਬਾਹਰੋਂ ਆਉਂਦਾ, ਜਿਹੜਾ ਆਸੇ-ਪਾਸੇ ਤੋਂ ਇਕੱਠਾ ਹੁੰਦਾ ਕਿਸੇ ਵੀ ਤਰ੍ਹਾਂ ਦਾ, ਉਹ ਤਾਂ ਤੁਸੀਂ ਲਾ ਰਹੇ ਹੋ ਕੇਜਰੀਵਾਲ 'ਤੇ, ਅਤੇ ਹੋਰ ਪੰਜਾਬ ਦੀਆਂ ਜਿਹੜੀਆਂ ਤਨਖਾਹਾਂ, ਹੋਰ ਸਿਸਟਮ ਚਲਾਉਣਾ, ਉਹਦੇ ਵਾਸਤੇ ਤੁਸੀਂ ਲੈ ਰਹੇ ਹੋ ਮੋਟਾ ਕਰਜ਼ਾ, ਜਿਹੜਾ ਪੰਜਾਬ ਨੂੰ ਤੁਸੀਂ ਡੋਬੀ ਜਾ ਰਹੇ ਹੋ। ਲੋਕ ਇਸ ਵੇਲੇ ਪੰਜਾਬ ਦੀਆਂ ਮਾਤਾ ਭੈਣਾਂ ਤਾਂ ਖਾਸ ਕਰਕੇ ਭਗਵੰਤ ਮਾਨ ਅਤੇ ਇਹਨਾਂ ਦੇ MLA ਤੋਂ ਇੰਨਾ ਜ਼ਿਆਦੀਆਂ ਅੱਕੀਆਂ ਵੀ ਹੈ ਨਾ ਇਹਨਾਂ ਤੋਂ, ਉਹਨਾਂ ਦਾ ਵੱਸ ਨਹੀਂ ਚੱਲਦਾ, ਨਹੀਂ ਉਹ ਇਹਨਾਂ ਦੇ ਬੇਲਣੇ ਕਿਉਂ ਨਾ ਮਾਰਨ। ਇੰਨਾ ਜ਼ਿਆਦਾ ਮਾਤਾ ਭੈਣਾਂ ਇਹਨਾਂ ਤੋਂ ਅੱਕੀਆਂ ਹੋਈਆਂ ਕਿ ਜਿਨ੍ਹਾਂ ਨੂੰ ਕਹਿੰਦੇ ਸੀ ਅਸੀਂ 1000 ਰੁਪਏ ਮਹੀਨਾ ਦੇ ਦਿਆ ਕਰਨਾ।